ਹਾਂਜੀ, ਕੀ ਹਾਲ ਹੈ? ਸਭ ਠੀਕ ਹੋ? ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ totally hand work patch work ਨਾਲ। ਪੈਚ ਲੱਗਿਆ ਹੋਇਆ ਆਪਾਂ ਨੇ, ਕੱਪੜੇ ਨਾਲ ਦੀ ਸ਼ਾਈਨਿੰਗ ਦਾ ਪੈਚ ਲਗਵਾ ਰੱਖਿਆ ਤੇ ਉਹਦੇ ਤੇ ਆਪਾਂ ਨੇ ਹੈਂਡ ਵਰਕ ਕਰਵਾ ਰੱਖਿਆ ਬਹੁਤ ਸੋਹਣਾ। ਤੇ ਇਹ ਹੈਗੀ ਜੀ ਸਲਵਾਰ, ਸਲਵਾਰ ਤੇ ਬਹੁਤ ਸੋਹਣਾ ਵਰਕ ਔਰ ਮੂਹਰੇ ਫਰੰਟ ਤੇ ਪੁਰਾਣਾ ਜੀ, ਠੀਕ ਹੈ ਜੀ। ਔਰ ਨਾਲ ਇਹਦੀ ਸ਼ਰਟ ਰੈਡੀ ਹੋ ਰੱਖੀ ਹੈ, ਇਹ ਵੀ ਟੋਟਲੀ ਹੈਂਡ ਵਰਕ ਹੈ, ਬਹੁਤ ਪਿਆਰਾ ਕੰਮ ਹੋ ਰੱਖਿਆ ਹੈਂਡ ਵਰਕ ਦੇ ਵਿੱਚ। ਤੇ ਬਾਜ਼ੂ ਦੇ ਉੱਪਰ ਵੀ ਆਪਾਂ ਨੇ ਪੈਚ ਲਗਵਾ ਰੱਖਿਆ, ਬਹੁਤ ਸੋਹਣੀ ਲੁੱਕ ਦੇ ਵਿੱਚ ਪੀਸ ਬਣ ਰੱਖਿਆ। ਦੇਖੋ ਬਾਜ਼ੂ ਇਹਦੀ ਖੂਬਸੂਰਤ, ਠੀਕ ਹੈ ਜੀ। ਉਹ ਨਾਲ ਇਹਦਾ ਨੈਕ ਤੇ ਕੰਮ ਹੋ ਰੱਖਿਆ, ਨਾਲ ਇਹਦੇ ਚਾਕਾਂ ਤੇ ਕੰਮ ਹੋ ਰੱਖਿਆ ਜੀ। ਚਾਕ ਬਣੇ ਹੋਏ ਨੇ, ਸਲਵਾਰ ਬਣੀ ਹੋਈ ਹੈ, ਬਾਜ਼ੂ ਬਣਿਆ ਹੋਇਆ ਹੈ, ਗਲਾ ਬਣਿਆ ਹੋਇਆ ਹੈ। ਬਹੁਤ ਹੀ ਪਿਆਰਾ ਔਰ ਖੂਬਸੂਰਤ ਪੀਸ ਹੈ ਔਰ ਕੱਪੜਾ ਵੀ ਬਹੁਤ ਸੋਹਣਾ ਲੱਗਿਆ ਹੋਇਆ ਜੀ, ਕਲਰ ਵੀ ਬਹੁਤ ਸੋਹਣਾ ਹੈ, ਠੀਕ ਹੈ ਜੀ। ਟੋਟਲੀ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਪੀਸ ਹੈ। ਚਾਕਾਂ ਦੇ ਵੀ ਆਪਾਂ ਨੇ ਪੂਰੀ ਨਾਲ ਫਿਨਿਸ਼ਿੰਗ ਕਰਵਾਈ ਹੈ, ਹੇਠਾਂ ਆਪਾਂ ਨੇ ਗੋਟੇ ਦੀ ਫਿਨਿਸ਼ਿੰਗ ਕਰਵਾਈ ਹੈ ਅੰਦਰ ਦੀ, ਔਰ ਵਧੀਆ ਅੰਦਰ ਟਾਪਟੇ ਦਾ ਕੱਪੜਾ ਲਗਵਾ ਰੱਖਿਆ ਆਪਣੇ ਲਾਈਨਿੰਗ ਦੇ ਤੌਰ ਤੇ। ਤੇ ਪੀਸ ਦੀ ਤੁਸੀਂ ਲੁੱਕ ਦੇਖ ਸਕਦੇ ਹੋ, ਪੀਸ ਦੀ ਗੈਟਅਪ ਦੇਖ ਸਕਦੇ ਹੋ, ਕੰਮ ਦੇਖ ਸਕਦੇ ਹੋ, ਠੀਕ ਹੈ ਜੀ। ਪੇਚ ਦਾ ਕੰਮ ਦੇਖ ਸਕਦੇ ਹੋ, ਪੇਚ ਦੇ ਉੱਪਰ ਜੋ ਹੋ ਰੱਖਿਆ, ਚਾਕਾਂ ਦੇ ਉੱਪਰ ਕੰਮ ਹੋ ਰੱਖਿਆ ਜੀ, ਠੀਕ ਹੈ। ਚਾਕ ਬਣ ਰੱਖੇ ਨੇ ਤੇ ਨਾਲ ਨੈਕ ਬਣ ਰੱਖਿਆ, ਨਾਲ ਸਲਵਾਰ ਬਣ ਰੱਖੀ ਹੈ ਤੇ ਬਹੁਤ ਹੀ ਪਿਆਰੀ ਚੀਜ਼ ਆਪਾਂ ਬਣਾ ਕੇ ਦਿੱਤੀ ਹੈ ਜੀ ਮੈਡਮ ਨੂੰ। ਤੇ ਮੈਡਮ ਬਾਹਰੋਂ ਆ ਰੱਖੇ ਸੀਗੇ ਤੇ ਕਹਿੰਦੇ ਸਾਨੂੰ ਬਿਲਕੁਲ ਲਾਈਟ ਤੇ ਹਲਕਾ ਜਿਹਾ ਡਿਜ਼ਾਈਨ ਸਾਨੂੰ ਚਾਹੀਦਾ, ਪਾਰਟੀ ਵੀਅਰ ਚੀਜ਼ ਚਾਹੀਦੀ ਹੈ ਜੋ ਬਣਿਆ ਹੋਇਆ ਵੀ ਵਧੀਆ ਲੱਗੇ, ਖੂਬਸੂਰਤ ਲੱਗੇ। ਔਰ ਦੇਖੋ ਆਪਾਂ ਉਹਨਾਂ ਦੀ ਚੁਆਇਸ ਦੇ ਮੁਤਾਬਿਕ ਹਲਕਾ ਔਰ ਨੋਰਮਲ ਵਰਕ ਔਰ ਪੈਚ ਵਰਕ ਔਰ ਗਲੇ ਦੇ ਔਰ ਬਾਜ਼ੂ ਤੇ ਔਰ ਉੱਦਾਂ ਦਾ ਹੀ ਆਪਾਂ ਨੇ ਸਲਵਾਰ ਤੇ ਕਰਵਾ ਰੱਖਿਆ ਤੇ ਬਹੁਤ ਪਿਆਰਾ ਕਲਰ ਦੇ ਉੱਪਰ ਆਪਾਂ ਨੇ ਉਹਨਾਂ ਨੂੰ ਵਰਕ ਬਣਾ ਕੇ ਦਿੱਤੇ ਜੀ। ਤੇ ਇੱਦਾਂ ਦਾ ਕਿਸੇ ਨੇ ਭੈਣ ਨੇ ਵਰਕ ਕਰਵਾਉਣ ਦੇ ਲਈ ਤੁਹਾਨੂੰ ਪਤਾ ਆਪਣਾ ਸਜਾਵਟ ਵਰਕ embroidery ਵਰਕ ਮਲੇਰਕੋਟਲਾ, ਤੁਸੀਂ ਕਿਸੇ ਟਾਈਮ ਵੀ ਆ ਸਕਦੇ ਹੋ। ਮੇਰੀ ਭੈਣਾਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ ਇੱਕ ਕਿ ਤੁਸੀਂ ਜਦੋਂ ਵੀ ਕਾਲ ਕਰਦੇ ਹੋ ਨਾ, ਤੁਸੀਂ ਸਿੱਧੀ ਕਾਲ ਲਾਇਆ ਕਰੋ। ਬਾਈ ਟਾਈਮ ਨਾਲ ਇੱਕੋ ਫੋਨ ਦੇ ਉੱਪਰ ਨੈੱਟ ਦੇ ਉੱਪਰ ਵੀ ਕਾਲ ਆਉਂਦੀ ਹੈ ਤੇ ਆਪਣੀ ਸਿੱਧੀ ਡਾਇਰੈਕਟ ਵੀ ਕਾਲ ਆਉਂਦੀ ਹੈ। ਜਦੋਂ ਜਿਹੜੀ ਨੈੱਟ ਵਾਲੀ ਕਾਲ ਹੁੰਦੀ ਹੈ ਫਿਰ ਉਹ ਕੱਟ ਜਾਂਦੀ ਹੈ, ਉਹਦੀ ਆਵਾਜ਼ ਕੱਟ ਜਾਂਦੀ ਹੈ ਜਦੋਂ ਆਪਣੀ ਸਿੱਧੀ ਦੂਸਰੀ ਕਾਲ ਆਉਂਦੀ ਹੈ, ਠੀਕ ਹੈ ਜੀ। ਸਾਰਿਆਂ ਨੂੰ ਰਿਕੁਐਸਟ ਹੈ ਸਾਰੀਆਂ ਭੈਣਾਂ ਨੂੰ ਕਿ ਜਦੋਂ ਵੀ ਕਾਲ ਕਰਨੀ ਹੈ ਤੁਸੀਂ ਸਿੱਧੀ ਕਾਲ ਲਗਾਈਓ ਤੇ ਨੈੱਟ 'ਤੇ ਕਾਲ ਨਾ ਲਗਾਈਓ। ਤੇ ਅਦਰਵਾਈਜ਼ ਜੇ ਨੈੱਟ 'ਤੇ ਕਾਲ ਲੱਗਦੀ ਹੈ ਤਾਂ ਵਿੱਚ ਉਹਦੀ ਜੇ ਦੂਸਰੀ ਕਾਲ ਆਉਂਦੀ ਤਾਂ ਉਹਦੀ ਕਾਲ ਦੀ ਕਟਿੰਗ ਹੋ ਜਾਂਦੀ ਹੈ, ਆਵਾਜ਼ ਨਹੀਂ ਆਉਂਦੀ, ਆਵਾਜ਼ ਬੰਦ ਹੋ ਜਾਂਦੀ ਹੈ, ਠੀਕ ਹੈ ਜੀ। ਦੇਖੋ ਆਪਾਂ ਕਿੰਨਾ ਪਿਆਰਾ ਵਰਕ ਕਰਕੇ ਦਿੱਤਾ ਹੋਇਆ ਤੇ ਪੀਸ ਤੁਸੀਂ ਦੇਖ ਹੀ ਰਹੇ ਹੋ, ਸਜਾਵਟ ਵਰਕ ਹੈ ਨਾ ਜੀ, ਮਲੇਰਕੋਟਲਾ। ਤੇ ਨੰਬਰ ਤੁਹਾਡਾ ਆਪਣਾ ਸਕਰੀਨ ਤੇ ਚੱਲ ਹੀ ਰਿਹਾ, ਤੁਸੀਂ ਇਸ ਨੰਬਰ ਤੇ ਮੈਸੇਜ ਕਰਕੇ WhatsApp ਤੇ ਆਪਣੀ ਪਿਕ ਵਗੈਰਾ, ਸਾਡਾ ਡਿਜ਼ਾਈਨ, ਕਿਸੇ ਦਾ ਡਿਜ਼ਾਈਨ ਕੁਝ ਵੀ ਬਣਵਾ ਸਕਦੇ ਹੋ। ਓਕੇ ਜੀ, thank you.